ਜਿੱਦਾਂ ਅੱਜ ਕੱਲ ਬੱਚਿਆਂ ਨੇ ਟੈਟੂ ਬਣਾਇਆ ਹੁੰਦਾ ਮਦਰ ਤੇ ਫਾਦਰ ਦਾ, ਗੱਲ ਕਰਨ ਲੱਗਿਆ। ਹੋ ਬਾਂਹ ਉੱਤੇ ਟੈਟੂ ਵੀ ਬਾਪੂ ਦੇ ਨਾਂ ਦਾ, ਬਾਂਹ ਉੱਤੇ ਟੈਟੂ ਵੀ ਬਾਪੂ ਦੇ ਨਾਂ ਦਾ, ਵਾਲ ਵੀ ਨਾ ਵਿੰਗਾ ਹੋਵੇ ਮੇਰੀ ਮਾਂ ਦਾ। ਬਾਂਹ ਉੱਤੇ ਟੈਟੂ ਵੀ ਬਾਪੂ ਦੇ ਨਾਂ ਦਾ, ਵਾਲ ਵੀ ਨਾ ਵਿੰਗਾ ਹੋਵੇ ਮੇਰੀ ਮਾਂ ਦਾ। ਹੋ ਜਿੰਨਾ ਚਿਰ ਦੋਹਾਂ ਨੂੰ ਮੈਂ ਵੇਖ ਨਾ ਲਵਾਂ, ਰੱਬ ਦੀ ਸਹੁੰ ਦਿਲ ਨੂੰ ਨਾ ਆਉਂਦਾ ਚੈਨ ਐ। ਫੈਨ ਦੁਨੀਆ ਸਟਾਰਾਂ ਦੀ ਜਾਂ ਕਲਾਕਾਰਾਂ ਦੀ, ਆਪਾਂ ਯਾਰੋ ਆਪਣੇ ਬਾਪੂ ਦੇ ਫੈਨ ਐ। ਫੈਨ ਦੁਨੀਆ ਸਟਾਰਾਂ ਦੀ ਜਾਂ ਕਲਾਕਾਰਾਂ ਦੀ, ਆਪਾਂ ਯਾਰੋ ਆਪਣੇ ਬਾਪੂ ਦੇ ਫੈਨ ਐ। ਹੋ ਕਰ ਕਰ ਮਿਹਨਤਾਂ ਪੜ੍ਹਾਇਆ ਮੇਰੇ ਬਾਪੂ ਨੇ, ਕਦੇ ਮੱਥੇ ਵੱਟ ਵੀ ਨਾ ਪਾਇਆ ਮੇਰੇ ਬਾਪੂ ਨੇ। ਹੋ ਕਰ ਕਰ ਮਿਹਨਤਾਂ ਪੜ੍ਹਾਇਆ ਮੇਰੇ ਬਾਪੂ ਨੇ, ਕਦੇ ਮੱਥੇ ਵੱਟ ਵੀ ਨਾ ਪਾਇਆ ਮੇਰੇ ਬਾਪੂ ਨੇ। ਹੋ ਹੱਲਾਸ਼ੇਰੀ ਦਿੱਤੀ ਮੈਨੂੰ ਪੈਰ ਪੈਰ ਤੇ, ਕਹਿੰਦਾ ਪੁੱਤ ਹਾਰਨਾ ਨੀ, ਰਹਿਣਾ ਕਾਇਮ ਐ। ਫੈਨ ਦੁਨੀਆ ਸਟਾਰਾਂ ਦੀ ਜਾਂ ਕਲਾਕਾਰਾਂ ਦੀ, ਆਪਾਂ ਯਾਰੋ ਆਪਣੇ ਬਾਪੂ ਦੇ ਫੈਨ ਐ। ਆਪਾਂ ਯਾਰੋ ਆਪਣੇ ਡੈਡੀ ਦੇ ਫੈਨ ਐ। ਆਪਾਂ ਯਾਰੋ ਆਪਣੇ ਬਾਪੂ ਦੇ ਫੈਨ ਐ।